ਹਾਂਜੀ, ਨਮਸਕਾਰ ਜੀ। ਦੇਖੋ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ, ਬਾਹਰ ਅੱਜ ਬਾਰਿਸ਼ ਵੀ ਬਹੁਤ ਹੋ ਰਹੀ ਹੈ ਤੇ ਸੂਟਾਂ ਦੀ ਆਪਾਂ ਵੀ ਬਰਸਾਤ ਕਰਤੀ। ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਵੀਡੀਓ ਲਾਸਟ ਤੱਕ ਦੇਖਿਓ, ਛੋਟੀ ਜਿਹੀ ਵੀਡੀਓ ਰਹੂਗੀ। ਔਰ ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਚੈੱਕ ਕਰੋ। ਤਮੰਨਾ ਬ੍ਰਾਂਡ ਦੇ ਪੀਸ ਨੇ, Cotton ਦਾ ਸੂਟ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ। ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ, ਢਾਈ ਮੀਟਰ ਸ਼ਰਟ ਰਹੂਗੀ ਅਪਰੋਕਸੀਮੇਟਲੀ, Cotton ਦੀ ਉਹ ਬਾਟਮ ਮਿਲੂਗੀ ਜੀ ਤਿੰਨ ਮੀਟਰ ਦੀ। ਔਰ ਨਾਲ ਦੁਪੱਟਾ ਚੈੱਕ ਕਰੋ ਜਰਾ ਕਿ ਚਾਰੇ ਪਾਸੇ ਦੁਪੱਟੇ ਦੇ ਪੱਟੀ ਲੱਗੀ ਹੈ। ਬਹੁਤ ਸੇਲ ਆ ਸੂਟਾਂ ਦੀ। ਪਲੇਨ ਦੁਪੱਟਾ, ਚਾਰੇ ਪਾਸੇ ਡਿਜੀਟਲ ਪੱਟੀ ਲੱਗੀ ਹੋਈ ਆ। ਰੇਟ ਰਹੂਗਾ ਸਿਰਫ ਪੰਜ ਸੌ ਪਚਾਨਵੇਂ ਰੁਪਏ, ਦੋ ਸੂਟ ਗਿਆਰਾਂ ਸੌ ਰੁਪਏ ਦੇ ਜੀ। ਰੰਗ ਚੈੱਕ ਕਰੋ ਜਰਾ ਕੁ। ਇੱਕ ਕਲਰ ਡਸਟੀ ਸ਼ੇਡ ਦਾ ਚਾਰਟ ਹੈ। ਬਹੁਤ ਸੋਹਣੇ ਸੂਟ ਨੇ, ਕਲਰ ਬਹੁਤ ਸ਼ਾਨਦਾਰ ਸੂਟ ਨੇ। ਇੱਕ ਆ ਡਾਰਕ ਸੀ ਦਾ ਰੰਗ ਆ, ਇੱਕ ਆ ਲਓ ਜੀ ਇਹਦੇ ਚ ਮਹਿੰਦੀ ਰੰਗ ਆ। ਚਾਰ ਕਲਰ ਨੇ, ਚਾਰੇ ਕਲਰ ਜ਼ਬਰਦਸਤ ਕਲਰ ਨੇ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਨੈਕਸਟ ਡਿਜ਼ਾਈਨ ਚੈੱਕ ਕਰੋ ਜੀ, ਪੀਸ ਚੈੱਕ ਕਰੋ, ਸਟ੍ਰਾਈਪਸ ਵਾਲਾ ਡਿਜ਼ਾਈਨ ਹੈ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, ਆਲ ਓਵਰ ਇੰਡੀਆ ਫ੍ਰੀ ਰਹਿੰਦਾ ਆ। ਪੀਸ ਚੈੱਕ ਕਰੋ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਘੇਰੇ ਦੇ ਉੱਪਰ ਵੀ ਸਟ੍ਰਾਈਪਸ ਵੀ ਮਲਟੀ ਸ਼ੇਡ ਹੈ ਜੀ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ, ਸਰੋਸਕੀ ਵਰਕ ਦਾ ਕੰਮ ਕੀਤਾ ਹੋਇਆ, ਬੈਕ ਫਰੰਟ ਦੋਨੋਂ ਪ੍ਰਿੰਟਡ ਹੈ ਤੇ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਬਹੁਤ ਸੋਹਣਾ ਦੁਪੱਟਾ। ਫੋਰ ਸਾਈਡ ਪੱਟੀ ਲੱਗੀ ਹੋਈ ਹੈ ਜੀ ਦੁਪੱਟੇ ਦੇ ਉੱਪਰ, ਡਿਜੀਟਲ ਪੱਟੀ ਹੈ, ਸ਼ਿਫੋਨ ਦਾ ਦੁਪੱਟਾ। ਰੇਟ ਰਹੂਗਾ ਸਿਰਫ ਪੰਜ ਸੌ ਪਚਾਨਵੇਂ, ਦੋ ਸੂਟ ਮਿਲਣਗੇ ਗਿਆਰਾਂ ਸੌ ਰੁਪਏ ਦੇ। ਕਲਰ ਚੈੱਕ ਕਰੋ ਜੀ, ਇੱਕ ਕਲਰ ਮਿਲੂਗਾ ਜੀ ਪੀਚ ਕਲਰ, ਇੱਕ ਕਲਰ ਮਿਲੂਗਾ ਲਾਈਟ ਗ੍ਰੇ ਕਲਰ ਹੈ ਜੀ, ਬਿਲਕੁਲ ਲਾਈਟ ਗ੍ਰੇ ਕਲਰ, ਬਹੁਤ ਸ਼ਾਨਦਾਰ ਨੇ। ਤੇ ਇੱਕ ਕਲਰ ਮਿਲੂਗਾ ਜੀ ਲਾਈਟ ਫਰੋਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਜਿਹੜੇ ਨਵੇਂ ਕਸਟਮਰ ਵੀਡੀਓ ਦੇਖ ਰਹੇ ਨੇ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਆਲ ਓਵਰ ਸੂਟ ਹੈ ਜੀ ਪੰਜ ਮੀਟਰ, ਆਰਟੈਕਸ ਦਾ ਪੀਸ ਹੈ। ਬ੍ਰਾਂਡ ਚੈੱਕ ਕਰ ਲਓ, ਬ੍ਰਾਂਡ ਨਾਲ ਲੱਗਿਆ ਹੋਇਆ ਖੂਬਸੂਰਤ ਪੀਸ ਹੈ ਜੀ। ਰਮੇਸ਼ ਰਮੇਸ਼ ਟੈਕਸ ਦਾ ਡਿਜੀਟਲ ਪ੍ਰਿੰਟਿੰਗ ਹੈ। ਆਲ ਓਵਰ ਪੂਰਾ ਪੰਜ ਮੀਟਰ ਸੂਟ ਮਿਲੂਗਾ ਜੀ। Cotton ਦਾ ਸੂਟ ਹੈ, ਨਾਲ ਦੁਪੱਟਾ ਮਿਲੂਗਾ ਜੀ। ਪੀਸ ਚੈੱਕ ਕਰੋ ਜਰਾ, Cotton ਦਾ ਹੀ ਦੁਪੱਟਾ ਜੀ। ਖੂਬਸੂਰਤ ਪੀਸ ਹੈ ਜੀ। ਡਿਜੀਟਲ ਪ੍ਰਿੰਟਿੰਗ ਦੇ ਸੂਟ ਨੇ ਸਾਰੇ ਸਾਰੇ। ਇੱਕ ਸੂਟ ਮਿਲੂਗਾ ਜੀ ਛੇ ਸੌ ਪਚਾਨਵੇਂ ਰੁਪਏ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ। ਕਲਰ ਚੈੱਕ ਕਰੋ, ਕਲਰ ਬਹੁਤ ਸ਼ਾਨਦਾਰ ਨੇ ਜੀ। ਔਰ ਦੁਪੱਟੇ ਚੈੱਕ ਕਰੋ ਨਾਲ, ਬਹੁਤ ਵਧੀਆ ਪੀਸ ਨੇ। ਡਾਰਕ ਮਹਿੰਦੀ ਜਿਹਾ ਕਲਰ ਹੈ ਜੀ। ਇੱਕ ਆ ਲਓ, ਆ ਵੀ ਮਹਿੰਦੀ ਜਿਹਾ ਕਲਰ ਟੋਨ ਤੇ ਲਾਈਟ ਮਹਿੰਦੀ ਹੈ ਜੀ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਪਰਪਲ ਕਲਰ। ਚਾਰ ਕਲਰ ਨੇ, ਚਾਰੇ ਹੀ ਕਲਰ ਜ਼ਬਰਦਸਤ ਨੇ। ਦੁਪੱਟੇ ਵੀ ਬਹੁਤ ਵਧੀਆ, ਪੂਰੇ ਲੰਬੇ ਚੌੜੇ ਦੁਪੱਟੇ ਨੇ। ਨੈਕਸਟ ਡਿਜ਼ਾਈਨ ਦੇਖੋ ਜੀ, ਖੂਬਸੂਰਤ ਪੀਸ ਹੈ ਜੀ। ਆ ਲਓ ਪੀਸ, ਬਹੁਤ ਸ਼ਾਨਦਾਰ ਪੀਸ ਨੇ ਜੀ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ ਅੱਜ। ਔਰ ਕੱਪੜਾ ਜ਼ਬਰਦਸਤ ਕੱਪੜਾ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਬ੍ਰਾਂਡ ਚੈੱਕ ਕਰ ਲਓ, ਨਾਲ ਬ੍ਰਾਂਡ ਲੱਗਿਆ ਜੀ। ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਚਾਰ ਡਿਜ਼ਾਈਨ ਆਏ ਨੇ, ਚਾਰ ਡਿਜ਼ਾਈਨ ਖੂਬਸੂਰਤ ਡਿਜ਼ਾਈਨ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਜ਼ਿਆਦਾ ਲੰਬੀ ਵੀਡੀਓ ਨਹੀਂ ਰਹੂਗੀ ਜੀ, ਛੋਟੀ ਜਿਹੀ ਵੀਡੀਓ ਰਹੂਗੀ। ਆ ਲਓ ਜੀ, ਪੀਸ ਚੈੱਕ ਕਰੋ ਯਾਰ, Cotton ਦਾ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਦੇਖੋ ਕਿੱਡਾ ਖੂਬਸੂਰਤ ਦੁਪੱਟਾ, ਇੱਕ ਸੂਟ ਛੇ ਸੌ ਪਚਾਨਵੇਂ ਜੀ, ਦੋ ਸੂਟ ਮਿਲਣਗੇ ਤੁਹਾਨੂੰ ਤੇਰਾਂ ਸੌ ਰੁਪਏ ਦੇ। ਕਲਰ ਚੈੱਕ ਕਰੋ, ਕਰੀਮ ਦੇ ਉੱਪਰ ਮਹਿੰਦੀ ਕਲਰ ਦੀ ਪ੍ਰਿੰਟਿੰਗ ਹੈ ਜੀ, ਕਰੀਮ ਦੇ ਉੱਪਰ ਫਰੋਜ਼ੀ ਕਲਰ ਦੀ ਪ੍ਰਿੰਟਿੰਗ ਹੈ ਜੀ। ਦੁਪੱਟੇ ਪੂਰੇ ਲੰਬੇ ਚੌੜੇ ਹੋਣਗੇ ਜੀ। ਆ ਲਓ ਜੀ, ਨਾਲ ਮੌਵ ਕਲਰ ਦੀ ਪ੍ਰਿੰਟਿੰਗ ਹੈ, ਚੈੱਕ ਕਰੋ। ਚਾਰ ਕਲਰ ਆਏ ਨੇ, ਚਾਰੋਂ ਹੀ ਕਲਰ ਜ਼ਬਰਦਸਤ ਜੀ, ਖੂਬਸੂਰਤ ਪੀਸ ਜੀ। ਨੈਕਸਟ ਡਿਜ਼ਾਈਨ ਦੇਖੋ ਜਰਾ, ਖੂਬਸੂਰਤ ਪੀਸ ਜੀ। ਆ ਲਓ, ਕਿਆ ਬਾਤ ਹੈ, ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਆਇਆ। ਸਿਰਫ ਛੇ ਸੌ ਪਚਾਨਵੇਂ ਜੀ ਇੱਕ ਸੂਟ। ਪ੍ਰਿੰਟਿੰਗ ਚੈੱਕ ਕਰ ਲਓ ਪਹਿਲਾਂ ਤਾਂ। ਆਰ ਟੈਕਸ ਦੇ ਪੀਸ ਨੇ ਜੀ, ਰਮੇਸ਼ ਟੈਕਸ ਦੇ ਸਾਰੇ ਪੀਸ ਨੇ। Cotton ਦਾ ਸੂਟ ਆ ਜੀ, ਆਲ ਓਵਰ ਪੰਜ ਮੀਟਰ ਤੇ ਨਾਲ ਦੁਪੱਟਾ ਮਿਲੇਗਾ ਜੀ, ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ, ਮਜੈਂਟਾ ਕਲਰ ਹੈ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ ਜੀ। ਇਹ ਵੀ ਤੁਹਾਨੂੰ ਮਿਲੂਗਾ ਜੀ ਅੱਜ ਸਿਰਫ ਛੇ ਸੌ ਪਚਾਨਵੇਂ ਰੁਪਏ ਜੀ, ਦੋ ਸੂਟ ਤੇਰਾਂ ਸੌ ਰੁਪਏ ਦੇ। ਆ ਲਓ ਜੀ, ਰਸਟ ਕਲਰ ਮਿਲੂਗਾ ਜੀ। ਆ ਲਓ ਜੀ, ਇੱਕ ਕਲਰ ਮਿਲੂਗਾ ਜੀ, ਬਲੈਕ ਕਲਰ ਮਿਲੂਗਾ ਜੀ ਔਰ ਇੱਕ ਕਲਰ ਮਿਲੂਗਾ ਜੀ ਫਰੋਜ਼ੀ ਕਲਰ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਨੇ। ਸਿਰਫ ਛੇ ਸੌ ਪਚਾਨਵੇਂ ਜੀ, ਦੋ ਸੂਟ ਲਓਗੇ ਤੇਰਾਂ ਸੌ ਰੁਪਏ ਦੇ। ਨੈਕਸਟ ਡਿਜ਼ਾਈਨ ਦੇਖੋ ਜੀ, ਖੂਬਸੂਰਤ ਪੀਸ ਹੈ, ਬਹੁਤ ਸ਼ਾਨਦਾਰ ਪੀਸ ਹੈ ਜੀ। ਆ ਲਓ, ਕਲਰ ਦੇਖੋ ਕਿੱਡੇ ਸ਼ਾਨਦਾਰ ਆਏ ਨੇ ਸਾਰੇ ਦੇ ਸਾਰੇ। ਬਸ ਜਲਦੀ ਲੇਟ ਨਹੀਂ ਕਰਨਾ, ਲਿਮਟਿਡ ਪੀਸ ਨੇ ਜੀ। ਖੂਬਸੂਰਤ ਪੀਸ। ਆ ਲਓ, ਦੁਪੱਟਾ ਚੈੱਕ ਕਰੋ ਜੀ, ਕਿੱਡਾ ਸ਼ਾਨਦਾਰ ਦੁਪੱਟਾ ਇਹਦਾ। ਡਿਜੀਟਲ ਪ੍ਰਿੰਟਿੰਗ ਹੈ ਜੀ, ਆਲ ਓਵਰ ਪੰਜ ਮੀਟਰ। ਔਰ ਲਓ ਦੁਪੱਟਾ, ਬਹੁਤ ਸ਼ਾਨਦਾਰ ਦੁਪੱਟਾ ਜੀ। ਕਿਆ ਬਾਤ ਹੈ, ਦੁਪੱਟੇ ਦੀ ਪ੍ਰਿੰਟਿੰਗ ਕਿੱਡੀ ਸੋਹਣੀ ਪ੍ਰਿੰਟਿੰਗ ਹੈ ਜੀ ਦੁਪੱਟੇ ਦੀ। ਇੱਕ ਸੂਟ ਛੇ ਸੌ ਪਚਾਨਵੇਂ ਜੀ, ਦੋ ਸੂਟ ਤੇਰਾਂ ਸੌ ਰੁਪਏ ਦੇ। ਲੇਟ ਨਹੀਂ ਕਰਨਾ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮਿਲੇ ਤੁਹਾਡੀ ਸਕਰੀਨ ਦੇ ਉੱਪਰ ਜੀ। ਮਜੰਟਾ ਜੀ, ਆ ਲਓ ਮਹਿੰਦੀ ਜੀ, ਆ ਲਓ ਜੀ ਰਸਟ ਕਲਰ, ਕਿਆ ਬਾਤ ਹੈ। ਆ ਲਓ ਜੀ, ਪੰਜ ਕਲਰ ਦਾ ਸੈੱਟ ਆਇਆ ਜੀ ਇਹ, ਇੱਕ ਯੈਲੋ ਕਲਰ। ਪੰਜੇ ਕਲਰ ਜ਼ਬਰਦਸਤ ਨੇ। ਇਹ ਅੱਜ ਦੀ ਵੀਡੀਓ ਦੇ ਆਖਰੀ ਸੂਟ ਸੀ। ਹੁਣ ਆਪਾਂ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।